ਵੀਰੇ ਨੂੰ ਕੈਨੇਡਾ ਤੋਂ ਸਾਡੇ ਕੋਲੇ ਲੈ ਕੇ ਆਏ ਵੀਰ। ਉੱਥੇ ਕੈਨੇਡਾ ਵੀ ਬਹੁਤ ਮਾੜੀ ਹਾਲਤ, ਸ਼ੈਲਟਰ ਦੇ ਵਿੱਚ ਹੀ ਰਹਿੰਦਾ ਸੀ ਇਕੱਲਾ। ਤੇ ਵੀਰੇ ਨੂੰ ਕੱਲ੍ਹ ਪੈਰਾਲਾਈਜ਼ ਹੋ ਗਿਆ, ਅਧਰੰਗ ਦਾ ਅਟੈਕ ਆ ਗਿਆ। ਆਹ ਬਾਂਹ ਤੇ ਆਹ ਸਾਈਡ ਜਿਹੜੀ ਇਹ ਕੰਮ ਛੱਡ ਗਈ ਹੈ। ਹਾਂਜੀ ਵੀਰੇ।
ਗੱਲ ਕੀਤੀ ਸੀਗੀ ਤੇ ਫਿਜ਼ੀਓਥੈਰੇਪੀ ਕਰਵਾ ਰਹੇ ਹਾਂ।
ਵੀਰੇ, ਓ ਵੀਰੇ, ਤੇਰਾ ਨਾਂ ਗੁਰਪ੍ਰੀਤ ਆ? ਗੁਰਪ੍ਰੀਤ, ਕਿਵੇਂ ਆ? ਹੱਥ ਚੱਕ, ਹੱਥ ਚੱਕ ਆ, ਐਂ ਕਰ ਹੱਥ। ਗੁਰਪ੍ਰੀਤ, ਹੱਥ ਚੱਕ ਆਹ, ਆਹ ਵਾਲਾ ਹੱਥ ਚੱਕ ਆਹ, ਹੱਥ ਚੱਕ ਤਾਂ, ਚੱਕ ਤਾਂ ਹੱਥ, ਏਦਾਂ ਬਾਂਹ ਚੱਕ ਤਾਂ, ਆਹ ਵਾਲੀ ਵੀ, ਆਹ ਵੀ, ਆਹ ਵਾਲੀ ਵੀਰੇ, ਆਹ ਵਾਲੀ, ਆਹ ਵਾਲੀ, ਆਹ ਵਾਲੀ, ਆਹ ਵਾਲੀ, ਆਹ ਵਾਲੀ, ਇੱਧਰਲੀ, ਆਹ ਵਾਲੀ ਬਾਂਹ ਚੱਕ ਤਾਂ, ਆਹ ਵਾਲੀ ਬਾਂਹ ਚੱਕਣੀ ਗੁਰਪ੍ਰੀਤ, ਆਹ ਵਾਲੀ, ਆਹ ਵਾਲੀ ਬਾਂਹ ਚੱਕ ਵੀਰੇ, ਆਹ ਵਾਲੀ, ਇੱਧਰਲੀ। ਗੁਰਪ੍ਰੀਤ, ਆਹ ਬਾਂਹ ਚੱਕ, ਆਹ ਵਾਲੀ, ਆਹ ਲੱਤ ਖੜ੍ਹੀ ਕਰ, ਆਹ ਲੱਤ ਇਕੱਠੀ ਕਰ, ਲੱਤ ਇਕੱਠੀ ਕਰ, ਆਹ ਐਂ ਇਕੱਠੀ ਕਰ ਲੈ ਲੱਤ, ਇਕੱਠੀ ਕਰ ਲੱਤ ਆ ਗੁਰਪ੍ਰੀਤ, ਗੁਰਪ੍ਰੀਤ, ਆਹ ਲੱਤ ਇਕੱਠੀ ਕਰ, ਆਹ ਕਰ ਇਕੱਠੀ, ਚੱਲ। ਹੁਣ ਆਹ ਕਰ, ਆਹ ਵਾਲੀ ਲੱਤ ਇਕੱਠੀ ਕਰ, ਆਹ ਵਾਲੀ ਲੱਤ ਇਕੱਠੀ ਕਰ, ਆਹ ਵਾਲੀ, ਆਹ ਲੱਤ ਇਕੱਠੀ ਕਰੋ, ਕਰੋ ਇਕੱਠੀ। ਗੁਰਪ੍ਰੀਤ, ਕੀ ਹੋਇਆ, ਰੋਨਾ ਕਾਹਤੋਂ ਵੀਰੇ? ਘਬਰਾਉਣਾ ਨੀ ਗਾ, waheguru ਮਿਹਰ ਕਰਨਗੇ। ਦੇਖ, ਅਸੀਂ ਤੇਰੇ ਨਾਲ ਆ ਸਾਰੇ ਜਾਣੇ, ਫਿਕਰ ਨਾ ਕਰ। ਭੈਣ ਨਾਲ ਗੱਲ ਹੋਈ ਸੀ ਕੱਲ੍ਹ?
ਹਾਂਜੀ, ਕਰਾਈ ਸੀ।
ਕੀ ਕਹਿੰਦੀ ਭੈਣ? ਰੋਣਾ ਨੀ ਗਾ, ਬੋਲ ਕੇ ਦੱਸ, ਬੋਲ ਕੇ ਦੱਸ। ਆਪਾਂ ਚੱਲਾਂਗੇ ਇਕੱਠੇ, ਮੈਂ ਤੈਨੂੰ ਕਹੀ ਨਾ ਕੈਨੇਡਾ ਜਾਵਾਂਗੇ, ਮੈਂ ਤੈਨੂੰ ਲੈ ਕੇ ਜਾਊਂ ਕੈਨੇਡਾ ਨਾਲ, ਪਰ ਆਹ ਕੰਮ ਨਹੀਂ ਕਰਨਾ, ਰੋਣਾ ਨੀ ਗਾ।
ਤੁਸੀਂ ਹਿੰਮਤ ਹਾਰ ਜਾਓਗੇ, ਫਿਰ ਕਿੱਦਾਂ ਚੱਲੂਗਾ?
ਫਿਰ ਜਿਹੜੀ ਇਹ ਪ੍ਰੋਬਲਮ ਆਈ ਆ, ਇਹ ਠੀਕ ਹੋ ਜੂਗੀ, ਇਹ ਠੀਕ ਹੋ ਜੂਗੀ ਪ੍ਰੋਬਲਮ। ਪਰ ਜੇ ਤੂੰ ਐ ਰੋ ਕੇ ਹਿੰਮਤ ਹਾਰ ਕੇ ਕਰੇਂਗਾ, ਫਿਰ ਕੁਝ ਨਹੀਂ ਹੋਣਾ। ਥੋੜ੍ਹੀ ਹਿੰਮਤ ਰੱਖ। ਤੇਰੇ ਨਾਲ ਆਏ ਨਾਲ ਵਾਅਦਾ ਕੀਤਾ ਸੀ ਨਾ ਮੈਂ, ਤੇਰੇ ਕੋਲੇ ਅਜੇ ਤੇਰੇ ਪਾਸਪੋਰਟ ਤੇ ਕੋਈ ਸਟੈਂਪ ਨਹੀਂ ਲੱਗੀ, ਤੂੰ ਕੈਨੇਡਾ ਜਾ ਸਕਦਾ। ਮੈਂ ਲੈ ਕੇ ਜਾਊਂ ਤੈਨੂੰ ਕੈਨੇਡਾ ਨਾਲ ਆਪਦੇ, ਆਪਾਂ ਇਕੱਠੇ ਚੱਲਾਂਗੇ, ਆਪਾਂ ਡਾਊਨਟਾਊਨ ਗੇੜਾ ਕੱਢ ਕੇ ਆਵਾਂਗੇ ਉੱਥੇ, ਠੀਕ ਆ? ਕੈਨੇਡਾ ਪਲੇਸ ਤੇ ਜਾ ਕੇ ਆਵਾਂਗੇ ਆਪਾਂ। ਕਿਹੜੀ ਆ ਉਹ? ਕੈਨੇਡਾ ਪਲੇਸ ਹੀ ਆ? ਕਿੱਥੇ ਆ ਇਹ? ਇਹ ਕੈਨੇਡਾ ਪਲੇਸ ਕਿੱਥੇ ਆ? ਰੋਣਾ ਨਹੀਂ ਹੈਗਾ ਗੁਰਪ੍ਰੀਤ, ਹੌਸਲਾ ਰੱਖਣਾ। ਇਹ ਬਾਂਹ ਤੇ ਹੱਥ ਤੇਰਾ ਚੱਲਣ ਲੱਗ ਜਾਣੀ ਹੈ ਲੱਤ।
ਚੱਲਣ ਲੱਗ ਜਾਣੀ। ਠੀਕ ਆ, ਅਧਰੰਗ ਦਾ ਅਟੈਕ ਆਇਆ, ਅਧਰੰਗ ਦਾ ਅਟੈਕ ਹੋਰ ਵੀ ਬਹੁਤ ਵਾਰੀ ਬੰਦਿਆਂ ਨੂੰ ਆ ਜਾਂਦਾ, ਪਰ ਇਹ ਠੀਕ ਹੋ ਜਾਂਦਾ, ਤੂੰ ਤੁਰਨ ਫਿਰਨ ਲੱਗ ਜਾਣਾ।
ਪਹਿਲੇ ਹਫ਼ਤੇ ਥੋੜ੍ਹਾ ਹੁੰਦਾ, ਉਸ ਤੋਂ ਬਾਅਦ।
ਪਹਿਲਾ ਹਫਤਾ ਹੁੰਦਾ ਨਾ ਜਿਹੜਾ ਥੋੜਾ ਜਿਹਾ, ਹੁਣ ਜੇ ਤੂੰ ਐ ਹੌਸਲਾ ਹਾਰੇਗਾ ਨਾ, ਰੋਵੇਂਗਾ, ਫਿਰ ਨਾੜਾਂ ਨੇ ਕੰਮ ਨਹੀਂ ਕਰਨਾ। ਦਿਮਾਗ ਨੂੰ ਸਟਰੋਂਗ ਕਰ, ਮਨ ਨੂੰ ਕਹਿ ਕੋਈ ਗੱਲ ਨਹੀਂ, ਮੈਂ ਠੀਕ ਆ, ਠੀਕ ਆ, ਤਕੜਾ ਹੋ ਜਾ, ਤਕੜਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਤੇ ਵੀਰਾ ਗੁਰਪ੍ਰੀਤ ਆ ਜੀ, ਵੀਰੇ ਨੂੰ ਕੈਨੇਡਾ ਤੋਂ ਸਾਡੇ ਕੋਲੇ ਲੈ ਕੇ ਆਏ ਵੀਰ। ਉੱਥੇ ਕੈਨੇਡਾ ਵੀ ਬਹੁਤ ਮਾੜੀ ਹਾਲਤ, ਸ਼ੈਲਟਰ ਤੇ ਦੇ ਵਿੱਚ ਹੀ ਰਹਿੰਦਾ ਸੀ ਇਕੱਲਾ। ਤੇ ਬਸ ਕਈ ਵਾਰੀ ਕੁਛ ਕਰਮਾਂ ਦਾ ਕਹਿ ਦਈਏ ਦੁੱਖ ਸੁੱਖ ਆ ਜਿਹੜਾ। ਤੇ ਵੀਰੇ ਨੂੰ ਕੱਲ ਪੈਰਾਲਾਈਜ਼ ਹੋ ਗਿਆ, ਅਧਰੰਗ ਦਾ ਅਟੈਕ ਆ ਗਿਆ, ਆ ਬਾਂਹ ਤੇ ਆ ਸਾਈਡ ਜਿਹੜੀ ਇਹ ਕੰਮ ਛੱਡ ਗਈ ਹੈ ਜੀ। ਤੇ ਗੁਰਪ੍ਰੀਤ ਵੀਰਾ ਤੰਦਰੁਸਤ ਹੋ ਜਾਵੇ, ਤਕੜਾ ਹੋ ਜਾਵੇ, waheguru ਕਿਰਪਾ ਕਰਨ ਸੱਚੇ ਪਾਤਸ਼ਾਹ। ਕੱਲ ਇਹਦੀ ਸਿਸਟਰ ਨਾਲ ਵੀ ਗੱਲ ਕਰਾਈ ਸੀ, ਉਹ ਕੈਨੇਡਾ ਹੀ ਰਹਿੰਦੀ ਆ, ਉਹਨੇ ਸੱਦਿਆ ਸੀ ਇਹਨੂੰ, ਪਰ ਉਹ ਵੀ ਮਦਦ ਨਹੀਂ ਕਰ ਸਕੀ, ਉਹਨੂੰ ਵੀ ਨਹੀਂ, ਮਤਲਬ ਪਤਾ ਨਹੀਂ, ਚਲੋ ਇਹ ਉਹਨਾਂ ਦਾ ਫੈਮਿਲੀ ਮੈਟਰ ਆ। ਇਹਦਾ ਭਰਾ ਵੀ ਹੈ ਇੱਕ ਇੱਥੇ, ਉਹਦੇ ਨਾਲ ਵੀ ਕੋਈ ਸੰਬੰਧ ਨਹੀਂ, ਕੋਈ ਲਿੰਕ ਨਹੀਂ ਹੈਗਾ। ਚਲੋ ਗੁਰੂ ਕਿਰਪਾ ਕਰਨ, ਜੇ ਕੋਈ ਇਹਦਾ ਪਰਿਵਾਰ ਦਾ ਮੈਂਬਰ ਸਾਡੀ ਇਸ ਵੀਡੀਓ ਨੂੰ ਦੇਖਦਾ ਵਾ ਤਾਂ ਸਾਨੂੰ ਜ਼ਰੂਰ ਆ ਕੇ ਮਿਲੋ ਜੀ। ਗੁਰਪ੍ਰੀਤ ਨੂੰ ਤੁਹਾਡੇ ਸਾਥ ਦੀ, ਤੁਹਾਡੇ ਹੌਸਲੇ ਦੀ, ਤੁਹਾਡੀ ਸਪੋਰਟ ਦੀ ਲੋੜ ਹੈ ਜੀ। waheguru ਜੀ ਕਾ ਖਾਲਸਾ, waheguru ਜੀ।